ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, 2 ਦਸੰਬਰ ਦਾ ਦਿਨ ਇਤਿਹਾਸਕ ਦਿਨ ਹੋਏਗਾ ਸਿੱਖ ਸਿਆਸਤ ਦੇ ਵਿੱਚ। ਇਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮੀਟਿੰਗ ਬੁਲਾਈ ਹੈ ਤੇ ਉਸ ਮੀਟਿੰਗ ਦੇ ਵਿੱਚ 2007 ਤੋਂ ਲੈ ਕੇ 2017 ਤੱਕ ਸਾਰੇ ਜਿਹੜੇ ਕੈਬਨਿਟ ਮੰਤਰੀ ਰਹੇ ਨੇ, ਸਭ ਨੂੰ ਤਲਬ ਕੀਤਾ ਹੈ। ਇਕੱਲਾ ਹੀ ਨਹੀਂ, ਕੋਰ ਕਮੇਟੀ ਦੇ ਜਿਹੜੇ ਮੈਂਬਰ ਰਹੇ ਨੇ, ਉਹ ਵੀ ਤਾਂ ਡਿਸੀਜਨ 'ਚ ਹਿੱਸਾ ਹੁੰਦਾ ਉਹਨਾਂ ਦਾ, ਉਹਨਾਂ ਨੂੰ ਵੀ ਬੁਲਾਇਆ। ਐਸਜੀਪੀਸੀ ਦੇ ਅੰਤਰਿਮ ਕਮੇਟੀ ਦੇ ਮੈਂਬਰਾਂ ਨੂੰ ਵੀ ਬੁਲਾਇਆ। ਹੋਰ ਤਾਂ ਹੋਰ, ਜਿਹੜੀ ਸਭ ਤੋਂ ਵੱਡੀ ਗੱਲ ਜਿਹਦੀ ਬਹੁਤ ਮੰਗ ਸੀ, ਉਸ ਵੇਲੇ ਤਤਕਾਲੀ ਜਥੇਦਾਰ ਅਕਾਲ ਤਖਤ ਗਿਆਨੀ ਗੁਰਬਚਨ ਸਿੰਘ ਨੂੰ ਵੀ ਤਲਬ ਕੀਤਾ ਗਿਆ ਔਰ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਗੁਰਮੁਖ ਸਿੰਘ ਨੂੰ ਵੀ ਬੁਲਾਇਆ ਗਿਆ ਤੇ ਪਟਨਾ ਸਾਹਿਬ, ਤਖਤ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ, ਇਹਨਾਂ ਨੂੰ ਵੀ ਬੁਲਾਇਆ ਗਿਆ। ਹੋਰ ਕਿਹਨੂੰ ਕਿਹਨੂੰ ਬੁਲਾਇਆ ਗਿਆ ਤੇ ਕੀ ਹੋ ਸਕਦਾ ਹੈ, ਕਿਉਂ ਇਤਿਹਾਸਕ ਦਿਨ ਹੋਏਗਾ, ਕਿਉਂ ਨਹੀਂ ਇਹ 'ਚ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਗਿਆ? ਕਿਉਂਕਿ ਬਾਦਲ ਨੂੰ ਤਾਂ ਸਜ਼ਾ ਸੁਣਾਉਣੀ ਹੈ ਨਾ, ਉਸ ਤੋਂ ਪਹਿਲਾਂ ਸਵਾਲ ਜਵਾਬ ਹੋਣੇ ਨੇ। ਕਿਹੜੇ ਕਿਹੜੇ ਸਵਾਲ ਜਵਾਬ ਹੋ ਸਕਦੇ ਨੇ ਜਾਂ ਇਹਦੀ ਕੀ ਅਹਿਮੀਅਤ ਹੈ, ਇਹ ਗੱਲ ਕਰਨੀ ਹੈ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਹਾਂ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼, ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ। ਹੁਣ ਜਿਹੜੀ ਗੱਲ ਮੈਂ ਕਹਿ ਰਿਹਾ ਸੀ, ਕਿਉਂ ਇਤਿਹਾਸਕ ਦਿਨ ਹੈ? ਇੱਕ ਤਾਂ ਇਹ ਕਿ ਕੋਈ ਮੈਂਬਰ ਨਹੀਂ ਛੱਡਿਆ। ਕਹਿੰਦੇ ਨੇ ਕਿ ਇਹਨਾਂ ਨੇ ਜੀ ਇਹ ਤਾਂ ਮਲਾਈ ਖਾਂਦੇ ਰਹੇ ਜੀ, ਜਿਹੜੀ ਸੁਖਬੀਰ ਸਿੰਘ ਬਾਦਲ ਨੇ ਚਿੱਠੀ ਲਿਖੀ ਸੀ, ਇਹ ਸਾਰੇ ਅਹੁਦੇ ਮਾਨੇ ਬਾਗੀਆਂ ਨੇ ਤੇ ਹੁਣ ਇਹ ਕੂੜ ਪ੍ਰਚਾਰ ਕਰ ਰਹੇ ਨੇ। ਉਹਨਾਂ ਨੇ, ਜਥੇਦਾਰ ਸਾਹਿਬ ਨੇ ਕਾਫੀ ਸੋਚ ਵਿਚਾਰ ਤੋਂ ਬਾਅਦ ਮੇਰੇ ਖਿਆਲ ਹੈ ਫੈਸਲੇ ਤੇ ਪਹੁੰਚੇ ਵੀ ਸਭ ਨੂੰ ਬੁਲਾ ਲਓ। ਹੁਣ ਜਦੋਂ ਉਹਨਾਂ ਨੇ ਕਿਹਾ ਵੀ ਸਾਰੇ ਕੈਬਨਿਟ ਮੰਤਰੀ 2007 ਤੋਂ ਲੈ ਕੇ 17 ਤੱਕ, ਫਿਰ ਇਹਦੇ 'ਚ ਸਾਰੇ ਹੀ ਨੇ। ਉਹਦੇ ਤਾਂ ਬੀਬੀ ਜਗੀਰ ਕੌਰ ਵੀ ਹੈ, ਸਿਕੰਦਰ ਸਿੰਘ ਮਲੂਕਾ ਵੀ ਹੈ, ਪਰਮਿੰਦਰ ਸਿੰਘ ਢੀਂਡਸਾ ਵੀ ਹੈ ਤੇ ਸੁਖਦੇਵ ਸਿੰਘ ਢੀਂਡਸਾ ਇਸ ਕਰਕੇ ਕੋਰ ਕਮੇਟੀ ਦੇ ਮੈਂਬਰ ਹੈ, ਪ੍ਰੇਮ ਸਿੰਘ ਚੰਦੂਮਾਜਰਾ ਵੀ ਹੈ। ਮੈਂ ਤੁਹਾਨੂੰ ਦੱਸ ਰਿਹਾ ਵੀ ਕੋਈ ਬਾਗੀ ਤੇ ਕੋਈ ਉਦੋਂ ਸੱਤਾਧਾਰੀ ਧਿਰ ਦਾ, ਸਾਰੇ ਆ ਗਏ, ਇਹਨਾਂ ਨੂੰ ਬੁਲਾ ਲਿਆ। ਤੇ ਜਥੇਦਾਰ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਥੇਦਾਰਾਂ ਤੇ ਦਬਾਅ ਪਾ ਕੇ ਮਾਫੀ ਦਵਾਈ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਜਥੇਦਾਰਾਂ ਦੀ ਭੂਮਿਕਾ ਤੇ ਵੀ ਸਵਾਲ ਉੱਠ ਰਹੇ ਸੀ, ਉਹਨਾਂ ਨੂੰ ਤਲਬ ਕਰ ਰਿਹਾ। ਆਉਣਗੇ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਨੂੰ ਬੁਲਾ ਲਿਆ ਕੇਸਗੜ੍ਹ ਸਾਹਿਬ ਵਾਲਿਆਂ ਨੂੰ, ਔਰ ਗਿਆਨੀ ਇਕਬਾਲ ਸਿੰਘ ਨੂੰ ਵੀ ਬੁਲਾ ਲਿਆ। ਸੋ ਤਤਕਾਲੀ ਜਥੇਦਾਰ ਸਾਹਿਬਾਨ ਬੁਲਾ ਲਏ।
SGPC ਦੇ ਅੰਤਰਿਮ ਕਮੇਟੀ ਦੇ ਮੈਂਬਰ, 90 ਲੱਖ ਰੁਪਇਆ ਜਸਟੀਫਿਕੇਸ਼ਨ ਮਾਫੀ ਦਾ ਜਿਹੜਾ ਹੈ, ਉਹ ਵੀ ਤਾਂ ਸਵਾਲ ਉੱਠਿਆ ਸੀ, ਉਹ ਵੀ ਬੁਲਾ ਲਏ, ਕੋਰ ਕਮੇਟੀ ਦੇ ਮੈਂਬਰ ਬਣਾ ਲਏ। ਮਤਲਬ ਜੇ ਆਪਾਂ ਦੇਖੀਏ, ਕੋਈ ਵੀ ਸੱਤਾਧਾਰੀ ਜਿਹੜੇ 10 ਸਾਲ ਵਿੱਚ ਸਰਕਾਰ ਜਿਨ੍ਹਾਂ ਨੇ ਚਲਾਈ ਹੈ, ਉਹ ਸਭ ਨੂੰ ਬੁਲਾ ਲਿਆ ਤੇ ਸਭ ਨੂੰ ਜਦੋਂ ਉਹਨਾਂ ਨਾਲ ਕਰਨੀ ਹੈ ਜਵਾਬ ਤਲਬੀ। ਹਾਂ, ਇੱਥੇ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਸੁਖਬੀਰ ਸਿੰਘ ਬਾਦਲ ਦਾ ਨਾਮ ਨਹੀਂ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਹੈ ਕਿ ਇਹਨਾਂ ਤੋਂ ਪੁੱਛ ਪੜਤਾਲ ਹੋਊਗੀ, ਇਦੋਂ ਬਾਅਦ ਫਿਰ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਜਾਊਗਾ ਕਿ ਵੀ ਇਹਦਾ ਮਸਲਾ ਇਹ ਹੋਊਗਾ। 2 ਦਸੰਬਰ ਨੂੰ ਇਹਨੂੰ ਬੁਲਾ ਲਿਆ ਸਭ ਨੂੰ, ਮੰਨ ਲਓ ਜਿਹੜੇ ਮੰਤਰੀ ਨੇ ਉਹਨਾਂ ਨੇ ਸਵਾਲ ਜਵਾਬ ਕਰ ਲਏ, ਔਰ ਫਿਰ ਦੂਜੇ ਪਾਸੇ ਕੋਰ ਕਮੇਟੀ ਦੇ ਮੈਂਬਰਾਂ ਨਾਲ ਕਰ ਲਏ, ਅੰਤਰਿਮ ਕਮੇਟੀ ਵਾਲਿਆਂ ਨਾਲ ਕਰ ਲਏ। ਜਥੇਦਾਰ ਸਾਹਿਬਾਨ ਤੋਂ ਤਾਂ ਪੁੱਛਣਾ ਹੀ ਜ਼ਰੂਰੀ ਸੀ ਕਿ ਜਿਵੇਂ ਗਿਆਨੀ ਗੁਰਮੁਖ ਸਿੰਘ ਨੇ ਕਿਹਾ ਸੀ ਕਿ ਕਿੱਥੇ ਬੁਲਾ ਕੇ ਮਾਫੀ ਦਵਾਈ ਗਈ, ਕੀ ਕਿਹਾ ਗਿਆ ਮਾਫੀ ਦਿਵਾਉਣ ਲਈ, ਮਾਫੀ ਮੰਗੀ ਵੀ ਸੀ ਉਹਨੇ, ਮਾਫੀ ਮੰਗੀ ਸੀ ਉਹਨੇ, ਨਹੀਂ ਮੰਗੀ ਸੀ। ਉਹ ਤਾਂ ਇਹ ਵੀ ਇੱਕ ਹਿੰਦੀ 'ਚ ਲੈਟਰ ਸੀ। ਦਲਜੀਤ ਸਿੰਘ ਚੀਮਾ ਦੇ ਜ਼ਿੰਮੇਵਾਰ ਨੇ ਕਿ ਉਹਨਾਂ ਨੂੰ ਜਦੋਂ ਟਰਾਂਸਲੇਟ ਕੀਤਾ, ਉਹਦੇ 'ਚ ਮਾਫੀ ਸ਼ਬਦ ਪਾਇਆ, ਉਹ ਪ੍ਰਦੀਪ ਕਲੇਰ ਨੇ ਸਭ ਕੁਝ ਕਿਹਾ। ਇਹ ਸਾਰੀਆਂ ਗੱਲਾਂ ਜਿਹੜੀਆਂ ਵੀ ਸਾਹਮਣੇ ਆਉਣਗੀਆਂ, ਉਹ ਪੁੱਛਣਗੇ। ਉਹਨਾਂ ਨੇ ਪੁੱਛਣਾ ਜਥੇਦਾਰ ਸਾਹਿਬ ਨੇ, ਭਾਈ 2007 'ਚ ਸਲਾਬਤਪੁਰੇ ਜੋ ਕੁਝ ਹੋਇਆ ਹੈ, ਜਿਸ ਤਰੀਕੇ ਨਾਲ ਉਹਨੇ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ ਹੈ ਰਾਮ ਰਹੀਮ ਨੇ, ਤੇ ਉਹਦਾ ਕੀ ਲਿਆ ਨੋਟਿਸ, ਕੇਸ ਕਿਵੇਂ ਵਾਪਸ ਹੋ ਗਿਆ, ਉਹ ਕੀ ਐਕਸ਼ਨ ਹੋਇਆ ਉੱਥੇ? ਤੇ ਉਹ ਤੋਂ ਐਕਸ਼ਨ ਦੀ ਬਜਾਏ ਮਾਫੀ ਹੁੰਦੀ ਹੈ ਉਹਦੀ ਤਾਂ। ਤੇ ਕਿ ਮਾਫੀ ਦਵਾਈ ਕਿਵੇਂ ਗਈ, ਇਹ ਵੀ ਮਤਲਬ ਸੁਖਬੀਰ ਸਿੰਘ ਬਾਦਲ ਦੀ ਭੂਮਿਕਾ ਉੱਥੇ ਆਪਣੇ ਆਪ ਹੀ ਜਿਹੜੇ ਦੱਸਣਗੇ ਅਕਾਲ ਤਖਤ ਸਾਹਿਬ ਤੇ, ਸੱਚ ਤਾਂ ਬੋਲਣਾ ਚਾਹੀਦਾ, ਜੇ ਨਹੀਂ ਬੋਲਣਗੇ ਤਾਂ ਫਿਰ ਇਹ ਵੀ ਇੱਕ ਬੜੀ ਅਜੀਬ ਜਿਹੀ ਗੱਲ ਹੋਊਗੀ। ਦੱਸਣਗੇ ਸੱਚ ਵੀ ਕਿਵੇਂ ਹੋਇਆ ਸਾਰਾ ਕੁਝ, ਜਾਂ ਦੱਸਣਾ ਚਾਹੀਦਾ, ਫਿਰ ਮਾਫੀ ਦਿਵਾਉਣ ਵਾਲਾ ਸਿਸਟਮ ਉਹ ਕਲੀਅਰ ਹੋ ਜਾਊਗਾ। ਤੇ ਫਿਰ ਅਸੀਂ ਉਸ ਤੋਂ ਬਾਅਦ 15 ਬੇਅਦਬੀ, ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਹੋਈਆਂ ਨੇ, ਕਿਵੇਂ ਹੋਈਆਂ ਬੇਅਦਬੀ ਦੇ, ਤੇ ਬਹਿਬਲ ਕਲਾਂ, ਕੋਟਕਪੂਰਾ, ਜਿਹੜੀਆਂ ਜਿਹੜੀਆਂ ਇਹਨਾਂ ਨੇ ਉੱਥੇ ਜਿਹੜੇ ਇਲਜ਼ਾਮ ਲਾਏ ਸੀ ਬਾਗੀਆਂ ਨੇ, ਉਹਦੇ ਸਵਾਲ ਜਵਾਬ ਹੋਣਗੇ। ਜਾਂਚ ਕਿਉਂ ਨਹੀਂ? ਜਾਣੀ 1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ, ਗੁਰਦੁਆਰਾ ਸਾਹਿਬ ਤੋਂ ਜਿਹੜੀ ਬੀੜ ਚੋਰੀ ਹੁੰਦੀ ਹੈ, ਤੇ 12 ਅਕਤੂਬਰ ਨੂੰ ਬਰਗਾੜੀ ਦੇ ਵਿੱਚ ਜਿਹੜੇ ਨੇ ਪੋਸਟਰ ਲੱਗਦੇ ਨੇ, ਅੰਗ ਖਿਲਾਰੇ ਜਾਂਦੇ ਨੇ। ਇਹ ਸਾਰੀਆਂ ਗੱਲਾਂ ਪੁੱਛੀਆਂ ਜਾਣਗੀਆਂ ਨਾ ਵੀ ਇਹਨਾਂ ਦੇ ਕੀ ਭੂਮਿਕਾ, ਕਿਹਦੀ ਕੀ ਭੂਮਿਕਾ ਹੈ। ਤੇ ਉਦੋਂ ਬਾਅਦ ਫਿਰ ਉਹ ਹੋਰ, ਫਿਰ ਇੱਕ ਹੋਰ ਹੈ ਕਿ ਜਿਹੜਾ ਸੁਮੇਧ ਸੈਣੀ ਹੈ, ਕਿੰਨੇ ਬੰਦੇ ਮਰੇ, ਝੂਠੇ ਕੇਸ ਪਾਏ ਗਏ, ਇਹ ਸਾਰਾ ਕੁਝ DGP ਕਿਉਂ ਲਾਇਆ?
ਕਿਵੇਂ ਲਾਇਆ, ਕਿਸ ਦੇ ਹੁਕਮਾਂ ਤੇ ਲੱਗਿਆ, ਕਿਹਨੇ ਸਿਫਾਰਿਸ਼ ਕੀਤੀ ਸੀ, ਕਿਉਂ ਲਾਇਆ ਗਿਆ ਸੀ, ਇਹ ਸਾਰੇ ਜਵਾਬ ਆਉਣਗੇ ਨਾ। ਫਿਰ ਇਕੱਲਾ ਇਹੀ ਨਹੀਂ, ਜਿਹੜੇ ਹੋਰ ਜਿਹੜੇ ਇਜ਼ਹਾਰ ਆਲਮ ਵਾਲਾ ਜਿੰਨੇ ਵੀ ਕੇਸ ਉਹਨਾਂ ਨੇ ਕਹੇ ਸੀ, ਉਹ ਸਾਰੇ 90 ਲੱਖ ਵਾਲਾ ਸ਼੍ਰੋਮਣੀ ਕਮੇਟੀ ਦੇ ਸਵਾਲ ਜਵਾਬ ਆ ਜਾਣਗੇ। ਫਿਰ ਜਿਹੜਾ 4 ਜੁਲਾਈ ਨੂੰ ਸਪਸ਼ਟੀਕਰਨ ਮੰਗਿਆ ਸੀ, ਉਹ ਵੀ ਵਿੱਚ ਪਿਆ। ਜੇ ਇਹਨਾਂ ਨੇ ਸਪਸ਼ਟੀਕਰਨ ਦਿੱਤਾ, ਉਹ ਸਾਰੇ ਸਾਹਮਣੇ ਪਏ ਨੇ ਤੇ ਹੁਣ ਜ਼ਬਾਨੀ ਪੁੱਛਣਗੇ। ਫਿਰ ਇਹ ਵੀ ਪਤਾ ਲੱਗਿਆ, ਕਹਿੰਦੇ ਬਿਆਨ ਜਿਹੜੇ ਹੈ ਦਰਜ ਕਰਨੇ ਨੇ। ਜਥੇਦਾਰ ਸਾਹਿਬ ਨੇ ਨਾ ਰਿਕਾਰਡ ਰੱਖਣ ਲਈ ਇਹਦੀ ਜਿਹੜੇ ਬਿਆਨ ਜਦੋਂ 2 ਦਸੰਬਰ ਨੂੰ ਉਹਨਾਂ ਨੇ ਗੱਲ ਕਰਨੀ ਹੈ, ਉਹਨਾਂ ਦੇ ਬਿਆਨ ਜਿਹੜੇ ਨੇ ਉਹ ਲਿਖਣੇ ਨੇ। ਜਿਵੇਂ ਪਹਿਲਾਂ ਲਿਖੀ ਆਏ ਹੋਏ ਨੇ, ਹੁਣ ਲਿਖਣਗੇ। ਜਿਹੜੀ ਫਿਰ ਪਤਾ ਲੱਗ ਜੂ ਨਾ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਚਿੱਠੀ 'ਚ ਕੁਛ ਹੋਰ ਲਿਖਿਆ, ਦੂਜੀ ਚਿੱਠੀ 'ਚ ਕੁਛ ਹੋਰ ਲਿਖਿਆ, ਤੀਜੀ 'ਚ ਫਿਰ ਜਿਹੜੀ 18 ਨਵੰਬਰ ਨੂੰ ਚਿੱਠੀ ਲਿਖੀ ਹੈ, ਉਹ ਮਾੜਾ ਮੋਟਾ ਲੱਗਦਾ, ਉਹਦੇ ਕਰਕੇ ਰਾਹ ਪੱਧਰਾ ਹੋਇਆ, ਉਹ 'ਚ ਲੱਗਦਾ ਕਿ ਨਿਮਾਣੇ ਸਿੱਖ ਦੇ ਤੌਰ ਤੇ ਲਿਖੀ ਹੈ। ਨਹੀਂ ਪਹਿਲਾਂ ਤਾਂ ਉਹ ਜਿਹੜੀ ਗੱਲ ਪਹਿਲਾਂ ਆਪਦੀ ਝੋਲੀ ਪਾਈ, ਦੂਜੀ ਤਾਂ ਕੂੜ ਪ੍ਰਚਾਰ, ਉਹ ਤਾਂ ਹੰਕਾਰ ਨਜ਼ਰ ਆਉਂਦਾ ਸੀ। ਇਹ ਸਾਰੀਆਂ ਗੱਲਾਂ ਜਿਹੜੀਆਂ ਮੇਰਾ ਖਿਆਲ ਹੈ ਹੁਣ ਨਿਖਰ ਕੇ ਸਾਹਮਣੇ ਆਉਣ ਵਾਲੀਆਂ ਨੇ। ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੇ ਜਿਹੜੇ ਇਹ ਮੀਟਿੰਗ ਬੁਲਾਈ ਹੈ, ਜਿਹੜੀ ਜਵਾਬ ਤਲਬੀ ਹੋਣੀ ਹੈ, ਜਿਹੜੇ ਸਵਾਲ ਜਵਾਬ ਹੋਣੇ ਨੇ, ਇਹ ਸਹੀ ਨਿਰਣੇ ਵੱਲ ਨੂੰ ਲੈ ਕੇ ਜਾਣਗੇ। ਇਹ ਇੱਕ ਚੰਗਾ ਫੈਸਲਾ ਆਪਾਂ ਕਹਿ ਸਕਦੇ ਹਾਂ ਜਥੇਦਾਰ ਸਾਹਿਬ ਦਾ। ਤੇ ਇੱਕ ਹੋਰ ਵੀ ਇਹਦੇ 'ਚ ਗੱਲ ਹੈ, ਜਦੋਂ ਤੁਸੀਂ ਉਹਦੀ ਦੇਖਦੇ ਹੋ, ਲਿਸਟ ਦੇਖਦੇ ਹੋ, ਉਹ ਸੂਚੀ ਦੇਖਦੇ ਹੋ ਵੀ ਕਿਹਨੂੰ ਕਿਹਨੂੰ ਬੁਲਾਇਆ ਗਿਆ, ਉਹਦੇ 'ਚ ਫਿਰ ਤੁਹਾਨੂੰ ਸਪਸ਼ਟ ਨਜ਼ਰ ਆਉਂਦਾ ਵੀ ਸੁਖਬੀਰ ਸਿੰਘ ਨੂੰ ਨਹੀਂ ਬੁਲਾਇਆ ਗਿਆ। ਬਈ ਸੁਖਬੀਰ ਸਿੰਘ ਬਾਦਲ ਨੂੰ ਬੁਲਾਉਣ ਤੋਂ ਪਹਿਲਾਂ ਦੀ ਕਵਾਇਦ ਹੈ ਇਹ। ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾਉਣ ਤੋਂ ਪਹਿਲਾਂ ਕਿਸੇ ਨਿਰਣੇ ਤੱਕ ਪਹੁੰਚਣ ਦੀ ਕਵਾਇਦ ਹੈ। ਇਹ ਬਹੁਤ ਵਧੀਆ ਇਸ ਕਰਕੇ ਮੈਂ ਕਹਿ ਰਿਹਾ ਕਿ ਇਹਦੇ 'ਚ ਕੋਈ ਕਿਸੇ ਨੂੰ ਗਿਲਾ ਸ਼ਿਕਵਾ ਨਹੀਂ, ਸਭ ਨੇ ਆਪਦੀ ਆਪਦੀ ਗੱਲ ਕਹਿਣੀ ਹੈ। ਬਾਗੀ ਵੀ ਆਉਣਗੇ, ਜਿਹੜੇ ਕੈਬਨਿਟ ਮਿਨਿਸਟਰ ਨੇ, ਜਿਨ੍ਹਾਂ ਜਿਨ੍ਹਾਂ ਬਾਰੇ ਕਿਹਾ ਜੀ ਮਲਾਈ ਤਾਂ ਇਹ ਖਾਂਦੇ ਰਹੇ, ਉਹ ਵੀ ਹੋਣਗੇ, ਮਲਾਈ ਖਾਣ ਵਾਲੇ ਵੀ ਹੋਣਗੇ, ਤੇ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਮਲਾਈ ਖਾਧੀ ਜਾਂ ਮਲਾਈ ਵੰਡੀ, ਉਹ ਤਾਂ ਹੋਣਗੇ ਹੀ ਹੋਣਗੇ। ਉਹਨਾਂ ਜਿਹਨੂੰ ਸਜ਼ਾ ਸੁਣਾਉਣੀ ਹੈ, ਉਹਦਾ ਨਿਰਣਾ ਲੈਣਾ ਸੌਖਾ ਹੋ ਜਾਊਗਾ। ਜਿਹੜੇ ਕੋਰ ਕਮੇਟੀ 'ਚ ਬੈਠੇ ਸੀ, ਉਹ ਵੀ ਹੋਣਗੇ, ਤੇ ਜਿਹੜੇ ਅੰਤਰਿਮ ਕਮੇਟੀ ਵਾਲੇ ਨੇ ਐਸਜੀਪੀਸੀ ਧਾਮੀ ਸਾਹਿਬ ਨੂੰ ਵੀ। ਜਾਣੀ ਇਹ ਮੈਂ ਇਹ ਸਮਝਦਾ ਕਿ ਕਾਫੀ ਹੱਦ ਤੱਕ ਬਹੁਤ ਸਾਲਾਂ ਬਾਅਦ ਜਿਹੜੀ ਇਹ ਇੰਸਟੀਟਿਊਸ਼ਨ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਹੈ, ਹਾਲ ਦੀ ਘੜੀ ਆਜ਼ਾਦਾਨਾ ਕੰਮ ਕਰਦੀ ਨਜ਼ਰ ਆ ਰਹੀ ਹੈ। ਨਜ਼ਰ ਨਾ ਲੱਗ ਜੇ, ਹਾਲ ਦੀ ਘੜੀ ਤਾਂ ਸਹੀ ਨਿਰਣੇ ਜਿਹੜੇ ਲੈਂਦੇ ਨਜ਼ਰ ਆ ਰਹੇ ਨੇ। ਪਹਿਲਾਂ ਵਾਂਗ ਨਹੀਂ ਕਿ ਆਇਆ ਤੇ ਮਾਫੀ ਮੰਗੀ ਨਹੀਂ ਵੀ ਮਾਫੀ ਦਵਾ ਦਿਓ। ਉਹ ਮਜਬੂਰੀ ਵੀ ਦੱਸਣਗੇ ਨਾ।
ਜਥੇਦਾਰ ਸਾਹਿਬ ਮਜਬੂਰੀ ਦੱਸਣਗੇ। ਗਿਆਨੀ ਗੁਰਮੁਖ ਸਿੰਘ ਤਾਂ ਹਾਲਾਂਕਿ ਉਹਨਾਂ ਦਾ ਵਾਪਸ ਲੈਣਾ, ਪਹਿਲਾਂ ਦੱਸਣਾ, ਯਾਨੀ ਹਿੰਮਤ ਹੋਣੀ ਚਾਹੀਦੀ। ਜਿਹੜਾ ਜਥੇਦਾਰ ਹੋਵੇ ਕੌਮ ਦਾ, ਉਹਦੇ ਤਾਂ ਸੱਚ ਬੋਲਣ ਦੀ ਜਿਹੜੀ ਹੈ ਨਾ, ਉਹ ਤਾਂ ਹਿੰਮਤ ਬਹੁਤ ਜ਼ਰੂਰੀ ਹੈ ਉਹਦੇ ਲਈ, ਤਾਂ ਲੋਕਾਂ ਨੇ ਉਹਨਾਂ ਨੂੰ ਫਾਲੋ ਕਰਨਾ ਹੁੰਦਾ। ਖੈਰ, ਇਹ ਇਸ ਤੋਂ ਬਾਅਦ ਜਦੋਂ ਇਹ 2 ਦਸੰਬਰ ਦੀ ਮੀਟਿੰਗ ਹੋਏਗੀ ਤੇ ਉਸ ਤੋਂ ਬਾਅਦ ਫਿਰ ਮੇਰਾ ਖਿਆਲ ਹੈ ਕਿ ਲਾਸਟ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਜਾਏਗਾ ਤੇ ਫਿਰ ਇਹਦੀ ਲਾਈਟ 'ਚ ਇਹ ਸਾਰੇ ਬਿਆਨਬਾਜ਼ੀ, ਸਵਾਲ ਜਵਾਬ, ਇਹਨਾਂ ਦੀ ਰੋਸ਼ਨੀ ਦੇ ਵਿੱਚ ਫਿਰ ਇੱਕ ਹੋਰ ਜਿਹੜਾ ਹੈ ਮਸਲਾ ਜਿਹੜਾ ਵਿਚਾਰਿਆ ਜਾਏਗਾ ਕਿ ਤੁਹਾਡੇ ਬਾਰੇ ਇਹ ਕਿਹਾ ਜਾਂਦਾ, ਤੁਸੀਂ ਇਹਦੇ ਬਾਰੇ ਕੀ ਸਪਸ਼ਟੀਕਰਨ ਦਿੰਦੇ ਹੋ? ਜਦੋਂ ਕੈਬਨਿਟ ਮਿਨਿਸਟਰ ਕਹਿਣਗੇ ਜੀ ਇਹਨਾਂ ਨੇ ਮਾਫੀ ਦਵਾਈ, ਇਹ ਇਹਨਾਂ ਨੇ ਜਿਹੜਾ ਹੈ ਉੱਥੇ ਹਿੰਦੀ 'ਚ ਟਰਾਂਸਲੇਟ ਕਰਨ ਲੱਗੇ ਮਾਫੀ ਸ਼ਬਦ ਯੂਜ਼ ਕੀਤਾ, ਗਿਆਨੀ ਗੁਰਮੁਖ ਸਿੰਘ ਨੇ ਜਦੋਂ ਦੱਸਿਆ ਵੀ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਚੰਡੀਗੜ੍ਹ ਆ ਜਾਓ, ਤੇ ਫਿਰ ਉਦੋਂ ਬਾਅਦ ਜਿਹੜੀ ਸਜ਼ਾ ਸੁਣਾਈ ਜਾਏਗੀ ਉਹ ਮੇਰਾ ਖਿਆਲ ਹੈ ਸਹੀ ਸੰਦਰਭ 'ਚ ਹੋਏਗੀ, ਜਸਟੀਫਿਕੇਸ਼ਨ ਠੀਕ ਹੋਏਗੀ, ਸੰਗਤ ਨੂੰ ਵੀ ਉਹ ਠੀਕ ਲੱਗੇਗੀ। ਇਹ ਆਸ ਕਰੀਏ ਕਿ ਇਹ ਦੁਨੀਆ ਦੀ ਆਪੋ ਬਿਲਕੁਲ ਨਿਵੇਕਲੀ ਜਿਹੜੀ ਇਹ ਤਖਤ ਹੈ, ਸੀਟ ਹੈ, ਜਿਹੜੀ ਸਰਵਉੱਚ ਸੀਟ ਹੈ, ਉਹਦਾ ਸਤਿਕਾਰ ਵੀ ਬਰਕਰਾਰ ਰਹੇਗਾ ਤੇ ਉਹਦੀ ਜਿਹੜੀ ਪਰੰਪਰਾ ਵੀ, ਰਵਾਇਤਾਂ ਵੀ ਬਰਕਰਾਰ ਰਹਿਣਗੀਆਂ। ਫਿਰ ਇੱਕ ਵਾਰ ਅਸੀਂ ਅਕਾਲੀ ਫੂਲਾ ਸਿੰਘ ਨੂੰ ਯਾਦ ਕਰਾਂਗੇ ਜਦੋਂ ਇਹ ਸਜ਼ਾ ਸੁਣਾਈ ਜਾਏਗੀ। ਇਸ ਆਸ ਤੇ ਇਸ ਅਰਦਾਸ ਨਾਲ ਤੁਹਾਡੇ ਤੋਂ ਖਿਮਾ ਮੰਗਦਾ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।